ਚਲ ਪੱਗ ਬਚ ਗਈ, ਚੱਲੀਏ ਟਾਈਮ ਸਿਰ, ਅੱਗੇ ਕਿੰਨਾ ਲੇਟ ਹੋ ਗਿਆ ਵਾ। ਮੰਮਾ, ਮੰਮੀ, ਮੰਮੀ ਲੱਗਦਾ ਫੇਰ ਰਸੋਈ 'ਚ ਆ। ਵੀ ਮਾਤਾ ਨੂੰ ਵੀ ਨਾ ਟਿਕਾ ਨਹੀਂ ਹੈਗਾ। ਜਦੋਂ ਕੰਮ ਵਾਲੀ ਲਾ ਕੇ ਦਿੱਤੀ ਆ ਤੇ ਸਾਰਾ ਕੰਮ ਉਹਦੇ ਕੋਲ ਕਰਾਇਆ ਕਰਨ, ਫੇਰ ਉਹੀ ਨਾ ਇੰਨੇ ਪੈਸੇ ਦਵਾਈਆਂ ਤੇ ਲੱਗ ਜਾਂਦੇ ਆ, ਫੇਰ ਬਿਮਾਰ ਹੋ ਗਈ ਤੇ ਫੇਰ ਲੰਮੇ ਪਏ ਰਹਿਣਾ ਤੇ ਵਕਤ ਮੈਨੂੰ ਪਾ ਦੇਣਾ ਵਾ। ਹੁਣ ਮੰਮੀ ਨੂੰ ਵੇਖਾਂ। ਮੰਮੀ, ਤੁਸੀਂ ਹਟਦੇ ਨਹੀਂ ਨਾ ਫੇਰ?
ਸਵੇਰੇ ਤੇ ਨਿਕਲ ਜਾਂਦਾ ਵਾ ਛੇਤੀ ਛੇਤੀ ਮਾੜੀ ਮੋਟੀ ਪੀ ਕੇ। ਚੱਲ ਮੈਂ ਹੁਣ ਨਾ ਵਧੀਆ ਜੀ ਦੁੱਧ 'ਚ ਪੱਤੀ ਪਾ ਕੇ ਤੇ ਚਾਹ ਬਣਾ ਕੇ ਦਿੰਨੀ ਆ, ਪੀ ਕੇ ਜਾਊਗਾ। ਕਿੰਨੇ ਬਣਾਉਣਾ ਵਿਚਾਰੇ ਨੂੰ, ਮੈਂ ਹੀ ਉਹ ਕਰਨਾ, ਔਖੀ ਸੌਖੀ ਕਰਾਂ, ਜਿੱਦਾਂ ਮਰਜ਼ੀ ਕਰਾਂ, ਬਿਮਾਰ ਆ ਤਾਂ ਵੀ ਕਰਦੀ ਰਹੀ ਨੇ। ਮੈਨੂੰ ਸਿਦਕ ਹੀ ਨਹੀਂ ਆਉਂਦਾ ਵੀ ਨਾ ਭਜੀਆ ਦੇ ਦੂੰਗੀ ਤੇ ਪੀ ਲੂਗਾ ਦੁੱਧ 'ਚ ਪੱਤੀ ਪਾ ਕੇ ਨਾ ਫੇਰ ਵੀ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਮੈਂ ਕੰਮ ਵਾਲੀ ਲਾਈ ਆ ਫਿਰ ਤੁਸੀਂ ਆਪ ਰਸੋਈ ਦਾ ਸਾਰਾ ਕਿਉਂ ਕੰਮ ਕਰਦੇ ਜੇ?
ਹਾਂ ਵੇ ਪੁੱਤ। ਵੇ ਪੁੱਤ, ਜਿੰਨਾ ਚਿਰ ਮੈਂ ਆਪ ਨਹੀਂ ਨਾ ਚਾਹ ਚੂ ਬਣਾ ਕੇ ਤੈਨੂੰ ਦਿੰਨੀ, ਮੈਨੂੰ ਸਿਦਕ ਨਹੀਂ ਆਉਂਦਾ। ਮੈਨੂੰ ਲੱਗਦਾ ਪਤਾ ਨਹੀਂ ਉਹ ਕਿਹੋ ਜੀ ਬਣਾਉਂਦੀ ਆ ਤੇ ਕਿਹੋ ਜੀ ਨਹੀਂ। ਮੈਂ ਆਪਣੇ ਪੁੱਤ ਨੂੰ ਆਪ ਬਣਾ ਕੇ ਦੇਣੀ ਤੇਰਾ।
ਉਹ ਮੇਰੀ ਗੱਲ ਤੇ ਸੁਣੋ।
ਲੈ ਹੁਣ ਤੂੰ ਸੁਣਾ ਲਾ ਪਹਿਲੋਂ।
ਮੈਨੂੰ ਇਹ ਦੱਸੋ, ਆ ਜਿਹੜੀ ਕੰਮ ਵਾਲੀ ਲਾਈ ਆ, ਆ ਕੰਮ ਕਰਦੀ ਵੀ ਆ ਕਿ ਵੈਸੇ ਹੀ ਪੈਸੇ ਬਟੋਰ ਕੇ ਚਲ ਜਾਂਦੀ ਆ?
ਵੇ ਨਹੀਂ ਵੇ, ਬੜਾ ਕੰਮ ਕਰਦੀ ਆ, ਬੜੀ ਚੰਗੀ ਆ। ਇਹੋ ਜੀ ਸਾਨੂੰ ਕੰਮ ਵਾਲੀ ਨਹੀਂ ਲੱਭਣੀ। ਪਤਾ ਜਦੋਂ ਮੈਨੂੰ ਕਹਾਂ ਨਾ ਪੁੱਤ ਘੁੱਟ ਚਾਹ ਬਣਾ ਦੇ, ਆਂਟੀ ਜੀ ਮੈਂ ਹੁਣੇ ਬਣਾ ਕੇ ਦਿੰਨੀ ਤੁਹਾਨੂੰ, ਆਂਟੀ ਜੀ ਆਂਟੀ ਜੀ ਕਰਦੀ ਫਿਰਦੀ ਆ। ਜੇ ਮੈਂ ਨਾ ਪੁੱਤ ਗਰਿੱਲਾਂ ਸਾਫ਼ ਕਰ, ਐਡੀਆਂ ਸੋਹਣੀਆਂ ਗਰਿੱਲਾਂ ਸਾਫ਼ ਕਰਦੀ, ਇੰਨੀ ਸੋਹਣੀ ਸਫਾਈ ਕਰਦੀ ਹੈ ਨਾ, ਮੈਂ ਜਿੰਨੀ ਸਿਫਤ ਕਰਾਂ ਉਨੀ ਥੋੜੀ ਓ।
ਮੇਰੀ ਸੁਣੋ ਗੱਲ ਮੰਮੀ, ਇੱਦਾਂ ਇਸ ਤਰ੍ਹਾਂ ਨਾ ਕੰਮ ਵਾਲੀਆਂ ਤੇ ਇੰਨਾ ਜ਼ਿਆਦਾ ਭਰੋਸਾ ਨਾ ਕਰਿਆ ਕਰੋ। ਆਹ ਤੁਹਾਨੂੰ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਵਾ। ਇਹਨਾਂ ਦੇ ਕਿਤੇ ਮੱਥੇ ਤੇ ਲਿਖਿਆ ਹੁੰਦਾ ਵੀ ਮੈਂ ਕੰਮ ਸਾਫ਼ ਸੁਥਰਾ ਕਰਦੀਆਂ ਵਾ?
ਵੇ
ਤੁਸੀਂ ਨਾ ਹਰ ਇੱਕ ਤੇ ਬੜੀ ਛੇਤੀ ਭਰੋਸਾ ਕਰ ਲੈਂਦੇ ਜੇ।
ਉਹ ਮੇਰੀ ਸੁਣ ਗੱਲ, ਮੱਥੇ ਤੇ ਨਹੀਂ ਲਿਖਿਆ ਹੁੰਦਾ, ਬੰਦੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਵਾ। ਬੰਦੇ ਨੂੰ ਵੇਖ ਕੇ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਹੋ ਜਿਹਾ ਵਾ। ਮੈਨੂੰ ਤੇ ਉਹ ਤੇ ਪੂਰਾ ਵਿਸ਼ਵਾਸ ਸੀ।
ਮੰਮੀ, ਆ ਸਭ ਤੋਂ ਪਹਿਲਾਂ ਤਾਂ ਮਿੱਠੂ ਨੂੰ ਚੁੱਪ ਕਰਾਓ, ਇਹਨੂੰ ਕੁਛ ਪਾਓ ਹਾਂ, ਇਹਨੂੰ ਕੋਈ ਤੂੰ ਨਹੀਂ।
ਮੈਂ ਤੂੰ ਚੁੱਪ ਕਿਉਂ ਨਹੀਂ ਕਰਦਾ? ਗੱਲ ਕਰ ਲੈਂਦਾ ਸਾਨੂੰ। ਰੌਲਾ ਪਾਇਆ ਕਿੱਦਾਂ ਇਹਨੇ? ਜਦੋਂ ਅਸੀਂ ਗੱਲਾਂ ਕਰਨੀਆਂ ਨਾ ਇਹਨੇ, ਉਦੋਂ ਇਹਨੇ ਵੀ ਬੋਲਣਾ ਹੀ, ਉਦਾਂ ਇਹਨੇ ਚੁੱਪ ਕਰਕੇ ਬਹਿ ਰਹਿਣਾ ਈ। ਅਸੀਂ ਗੱਲਾਂ ਕਰਾਂਗੇ, ਇਹ ਵੀ ਨਾਲ ਸਾਵੀਆਂ ਹਾਵੀਆਂ ਭਰਦਾ ਹੀ।
ਆਹੋ, ਵਿੱਚ ਹਾਂ ਗੱਲ ਨਾਲ ਗੱਲ ਮਿਲਾਉਂਦਾ, ਉਹ ਗੱਲ ਦਰਅਸਲ ਮੇਰੇ ਵੱਲ ਦੀ ਕਰਦਾ ਵਾ।
ਹਾਂ ਵੀ ਆ ਟੈਂ ਟੈਂ ਕਰਦਾ, ਤੇਰੇ ਵੱਲ ਦੀ ਕਰਦਾ ਹੈ।
ਅੱਛਾ ਮੇਰੀ ਸੁਣੋ ਗੱਲ ਮੰਮੀ, ਆ ਕੰਮ ਵਾਲੀ ਦਾ ਟਾਈਮ ਕਿੰਨੇ ਵਜੇ ਦਾ ਵਾ? ਉਹਨੂੰ ਕਹ ਸਾਰਾ ਜਦੋਂ ਅਸੀਂ ਕੰਮ ਕਰ ਲੈਂਦੇ ਰਸੋਈ ਦਾ, ਫੇਰ ਤੂੰ ਆ ਵੜਦੀ ਆ।
ਨਹੀਂ ਪੁੱਤ, ਮੈਂ ਨਹੀਂ ਕੋਈ ਵੀ ਕੰਮ ਕਰਦੀ, ਉਹ ਕਰਦੀ ਆ।
ਆ ਵੇਖ ਲਓ, ਆ ਸਾਰੇ ਭਾਂਡੇ ਤੁਸੀਂ ਸਾਫ਼ ਕੀਤੇ ਨਾ?
ਨਾ, ਉਹਨੇ ਕੀਤੇ ਆ। ਮੈਂ ਕੁਛ ਨਹੀਂ ਕਰਦੀ। ਮੈਂ ਮਾੜੀ ਮੋਟੀ ਚਾਹ ਚੂ ਬਣਾ, ਉਹ ਵੀ ਨਹੀਂ ਮੈਨੂੰ ਬਣਾਉਣ ਦਿੰਦੀ ਉਹ ਤੇ।
ਉਹ ਕੰਮ ਵਾਲੀ ਤੇ ਆਈ ਨਹੀਂ ਤੁਹਾਡੀ, ਤੇ ਤੁਸੀਂ ਕਿਸ ਤਰ੍ਹਾਂ ਕਹਿੰਦੇ ਜੇ ਵੀ ਉਹਨੇ ਕੀਤੇ ਆ?
ਪੁੱਤ, ਥੋੜੇ ਜਿਹੇ ਭਾਂਡੇ ਹੁੰਦੇ ਆ, ਉਹ ਮੈਂ ਮਾਂਜ ਲੈਂਦੀ ਆ। ਉਹ ਵੀ ਵਿਚਾਰੀ ਬੱਚਿਆਂ ਨੂੰ ਰੋਟੀ ਰਾਟੀ ਖਵਾ ਕੇ ਆਊਗੀ। ਦਿਹਾੜੀ ਦਿਹਾੜ ਦਾ ਪਤਾ ਘਰ ਵਾਲਾ ਵਾ, ਉਹਨੇ ਵੀ ਦਿਹਾੜੀ ਲਾਉਣ ਜਾਣਾ ਹੁੰਦਾ। ਸਾਰਿਆਂ ਨੂੰ ਭੇਜ ਪੁੱਛ ਕੇ ਉਹ ਫੇਰ ਆਉਂਦੀ ਆ, ਫੇਰ ਸਾਰਾ ਕੰਮ ਕਰਦੀ, ਰੋਟੀ ਬਣਾਉਂਦੀ, ਮੈਨੂੰ ਖਵਾਉਂਦੀ, ਸਫਾਈਆਂ ਕਰਦੀ ਆ।
ਮੰਮੀ ਮੇਰੀ ਸੁਣੋ ਗੱਲ, ਵੇਖੋ ਜਦੋਂ ਤੁਸੀਂ ਸਾਰਾ ਕੰਮ ਕਰ ਲੈਂਦੇ ਨਾ, ਤੁਸੀਂ ਉਹਦੀਆਂ ਸਫਾਈਆਂ ਬੜੀਆਂ ਦਿੰਦੇ ਜੇ, ਉਹ ਇਸ ਤਰ੍ਹਾਂ ਕਰਦੀ, ਇਸ ਤਰ੍ਹਾਂ ਕਰਦੀ। ਮੈਂ ਜਾਣਦਾ ਚੰਗੀ ਤਰ੍ਹਾਂ ਕਿੰਨਾ ਕੁ ਕੰਮ ਕਰਦੀ ਆ।
ਹੁਣ ਮੈਂ ਚੱਲਿਆ ਦੁਕਾਨ ਤੇ। ਇੱਕ ਗੱਲ ਹੋਰ ਕਰਨੀ ਸੀ, ਆਪਣਾ ਪੈਸਾ ਧੇਲਾ ਜਿੰਨਾ ਵੀ ਨਾ ਸਾਰਾ ਸੰਭਾਲ ਕੇ ਰੱਖਿਓ।
ਵੇ ਜਾ ਵੇ ਬੁੱਧੂਆ, ਉਹ ਇਹੋ ਜਿਹੀ ਨਹੀਂ ਹੈਗੀ, ਐਵੇਂ ਨਾ ਇਸ ਤਰ੍ਹਾਂ ਕਰਿਆ ਕਰ। ਮੈਨੂੰ ਉਸ ਕੁੜੀ ਤੇ ਬੜਾ ਯਕੀਨ ਹੈ।
ਮੰਮੀ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵਾਂ, ਹਰ ਇੱਕ ਤੇ ਵਿਸ਼ਵਾਸ ਨਹੀਂ ਕਰੀਦਾ ਹੁੰਦਾ।
ਤੂੰ ਬਸ ਕਰ, ਮੈਂ ਆਪ- ਮੈਨੂੰ ਪਤਾ ਕਿੱਥੇ ਕਰਨਾ ਤੇ ਕਿੱਥੇ ਨਹੀਂ। ਚੱਲ ਤੂੰ ਜਾ, ਚੱਲ।
ਜਿੱਦਣ ਮੋ ਜਿੱਦਣ ਮੋਟਾ ਹੱਥ ਫੇਰ ਗਈ ਨਾ, ਜਿੱਦਣ ਮੋਟਾ ਹੱਥ ਫੇਰ ਗਈ, ਫੇਰ ਤੁਹਾਨੂੰ ਪਤਾ ਲੱਗਣਾ ਵਾ।
ਕੋਈ ਨਹੀਂ ਫੇਰਦਾ, ਮੇਰੀ ਕਿਸਮਤ ਲੈ ਜੂ ਕੋਈ। ਚੱਲ ਤੂੰ ਦੁਕਾਨ ਤੇ ਚੱਲ, ਜਾ ਫਿਰ।
ਐਵੇਂ ਮੈਂ ਚੱਲਿਆ ਵਾਂ। ਠੀਕ ਆ, ਫਿਰ ਮੈਂ ਚੱਲਦਾ।
ਟਾਈਮ ਨਾਲ ਆ ਜੀ।
ਆਂਟੀ ਜੀ ਅੰਦਰ ਆ?
ਆਂਟੀ ਜੀ ਤੇ ਅੰਦਰ ਆ, ਟਾਈਮ ਇਹ ਕਿੰਨਾ ਹੋ ਗਿਆ ਵਾ, ਤੂੰ ਰੋਜ਼ ਹਰ ਰੋਜ਼ ਲੇਟ ਹੁੰਨੀ ਆ।
ਨਹੀਂ, ਉਹ ਮੈਂ ਆਂਟੀ ਜੀ ਨੂੰ ਦੱਸਿਆ ਬੱਚਿਆਂ ਨਾਲ ਜਾਣਾ ਹੁੰਦਾ ਨਾ, ਨਾਲੇ ਉਹ ਉਹਨੇ ਵੀ ਜਾਣਾ ਦਿਹਾੜੀ ਲਾਉਣ ਮੇਰੇ ਘਰ ਵਾਲੇ ਨੇ।
ਬਹਾਨੇ ਬਣਾਉਣੇ ਨਾ ਤੁਹਾਡੇ ਲੋਕਾਂ ਕੋਲ ਸਿੱਖੇ ਵੀ ਕਿਸ ਤਰ੍ਹਾਂ ਬਣਾਏ ਜਾਂਦੇ ਆ। ਮੰਮੀ ਨੂੰ ਮੂਰਖ ਬਣਾ ਸਕਦੀ ਆ, ਪਰ ਮੈਨੂੰ ਮੂਰਖ ਨਹੀਂ ਬਣਾ ਸਕਦੀ।
ਨਹੀਂ, ਮੈਂ ਕਰ ਦੇਣਾ ਕੰਮ ਉਹਨੇ।
ਲੱਗੀ ਸਮਝ? ਕੰਮ ਤੇ ਕਰ ਦੇਂਗੀ, ਪਰ ਟਾਈਮ ਸਿਰ ਤੇ ਆਇਆ ਕਰ। ਅੱਧੇ ਤੋਂ ਵੱਧ ਮੰਮੀ ਨੇ ਕੰਮ ਕਰ ਲਿਆ ਵਾ। ਜਦੋਂ ਮੰਮੀ ਬਿਮਾਰ ਹੁੰਦੀ ਆ ਨਾ, ਤੇ ਸਾਂਭਣਾ ਮੈਨੂੰ ਪੈਂਦਾ ਵਾ। ਪੋਲੇ ਜੇ ਮੂੰਹ ਨਾਲ ਕਹਿ ਤਾਂ ਕਰ ਦਿੰਨੀ ਕੰਮ। ਜਾ ਹੁਣ ਕਰ ਲਾ, ਮੰਮੀ ਰਸੋਈ 'ਚ ਦੇਈ ਕੰਮ ਕਰਨਾ। ਰੁਕ ਜਾ, ਮੈਨੂੰ ਤੇ ਜਾ ਲੈਣ ਦੇ।
ਆ ਜਾ ਆ ਜਾ, ਆ ਗਈ ਐ ਤੇ ਟਾਈਮ ਨਾਲ ਹੀ ਆ ਗਈ ਐ। ਇਹਦੀ ਗੁੱਸਾ ਨਾ ਕਰਿਆ ਕਰ, ਇਹ ਇਸ ਤਰ੍ਹਾਂ ਹੀ ਬੋਲਦਾ ਵਾ। ਤੂੰ ਨਾ ਹੁਣ ਬਹਿ ਜਾ ਪੰਜ ਮਿੰਟ, ਮੈਂ ਪੱਖਾ ਲਾਨੀ ਐ, ਤੂੰ ਹਵਾ ਲੈ।
ਨਹੀਂ, ਮੈਂ ਭਾਂਡੇ ਪਹਿਲਾਂ ਸਾਫ਼ ਕਰ।
ਭਾਂਡੇ ਮੈਂ ਮਾਂਜ ਲਿਆ, ਦੋ ਕੁ ਹੈਗੇ ਸੀ ਮੈਂ ਮਾਂਜ ਲਿਆ, ਬਾਕੀ ਕੰਮ ਤੂੰ ਹੁਣ ਸਾਂਭ ਲਈ।
ਆਂਟੀ, ਤੁਸੀਂ ਨਾ ਕਰਿਆ ਕਰੋ, ਵੇਖੋ ਜੇ ਤੁਸੀਂ ਕੰਮ ਕਰਦੇ ਨਾ ਤੇ ਉਹ ਭਾਜੀ ਮੈਨੂੰ ਬੋਲਦੇ ਆ ਨਾ ਫਿਰ।
ਤੈਨੂੰ ਤਾਂ ਮੈਂ ਕਿਹਾ ਉਹਦੀ ਗੱਲ ਦਾ ਗੁੱਸਾ ਨਹੀਂ ਕਰਨਾ, ਚੁੱਪ ਕਰਕੇ ਸੁਣ ਕੇ ਆ ਜਾਣਾ। ਮੈਨੂੰ ਪਤਾ ਤੂੰ ਵੀ ਨਿੱਕੇ ਨਿੱਕੇ ਬੱਚਿਆਂ 'ਚ ਹੁੰਦੀ ਹੈ, ਉਹਨਾਂ ਨੂੰ ਰੋਟੀ ਖਵਾ ਕੇ ਆਏਂਗੀ ਨਾ, ਤੇ ਮੈਂ ਦੋ ਭਾਂਡੇ ਹੀ ਪੁੱਤ ਮੈਂ ਧੋ ਤੇ ਤੂੰ ਅੱਗੋਂ ਹੁਣ ਸਾਂਭ ਲਾ।
ਨਾ ਕਰਿਆ ਕਰੋ, ਕੋਈ ਨਹੀਂ, ਕੱਲ ਤੋਂ ਨਾ ਮੈਂ ਜਰਾ ਛੇਤੀ ਆ ਜਾ ਕਰਾਂਗੀ।
ਕੋਈ ਗੱਲ ਨਹੀਂ, ਤੂੰ ਬੱਚਿਆਂ ਨੂੰ ਰੋਟੀ ਖਵਾ ਕੇ ਹੀ ਆਉਣੀ ਆ।
ਪਤਾ ਕੀ, ਨੌ ਤੇ ਇਹਨਾਂ ਨੂੰ ਵੱਜ ਜਾਂਦੇ ਆ, ਦਿਹਾੜੀ ਦਾ ਟਾਈਮ ਨੌ ਵਜੇ ਦਾ ਨਾ, ਪੌਣੇ ਕੁ ਨੌ ਨਿਕਲ ਜਾਂਦੇ ਆ, ਫਿਰ ਮੈਂ ਵੀ ਤੁਰ ਕੇ ਆਉਣਾ ਹੁੰਦਾ, ਕਿਰਾਇਆ ਤਾਂ ਤੁਹਾਨੂੰ ਪਤਾ ਉਨਾ ਕੀ ਹੁੰਦਾ ਮੇਰੇ ਕੋਲ।
ਕੋਈ ਗੱਲ ਨਹੀਂ, ਤੂੰ ਹਵਾ ਲੈ ਲੈ ਪੰਜ ਮਿੰਟ ਤੇ ਫੇਰ ਕੰਮ ਕਰਨ ਲੱਗੀ।
ਨਹੀਂ, ਮੈਂ ਨਾ ਪੋਚੇ ਪਹਿਲਾਂ ਮਾਰ ਲਾਂ, ਝਾੜੂ ਮਾਰ ਲਾਂ, ਤੁਸੀਂ ਬਹਿ ਜਾਓ ਤੇ ਫਿਰ ਮੈਂ ਕਰਨੀ ਆ।
ਘਰ ਭੈਣ ਜੇ ਨਹੀਂ ਬਹਿਣਾ ਤੇ ਮੈਂ ਤੈਨੂੰ ਹੁਣ ਕੀ ਕਹਿ ਸਕਦੀ ਹਾਂ। ਮੈਂ ਤੇ ਕਹਿਣਾ ਸੀ ਬਹਿ ਜਾ, ਪਾਣੀ ਪੂਣੀ ਪੀ ਲੈ, ਤੇਰੀ ਮਰਜ਼ੀ ਆ, ਤੂੰ ਹੀ ਕਰਨਾ ਕਰ ਲਾ। ਹਾਂ ਹੀ ਥੱਲੇ ਥੱਲੇ ਹੀ ਬੈੱਡ ਤੇ ਬੁੱਕਰ ਜਰਾ ਨਾ ਘੁੱਟ ਕੇ ਮਾਰ, ਪੈਰਾਂ ਨਾਲ ਕਿਰਕ ਬੜੀ ਆਈ ਓ।
ਹਾਂਜੀ,
ਹਾਂਜੀ, ਘੁੱਟ ਕੇ ਮਾਰ,
ਕੱਲ ਧੋ ਦਾਂਗੀ ਮੈਂ, ਘੱਟਾ ਜਿਹਾ ਹੁੰਦਾ ਨਾ ਬੜਾ, ਕੱਲ ਐਂ ਕਰੂੰਗੀ ਸਾਰਾ ਧੋ ਦੂੰਗੀ।
ਵਿਹੜਾ ਵਿਹੜਾ ਧੋ ਦੀ ਨਾ, ਅੰਦਰ ਲੀਰਾ ਮਾਰ ਲਈ, ਠੀਕ ਹੈ।
ਚੰਗਾ।
ਆ ਵੇਖੀ ਭਲਾ ਸਬਜ਼ੀ ਵਾਲਾ ਆਇਆ ਈ ਕੱਲ ਵਾਲਾ, ਉਹਨੂੰ ਪੈਸੇ ਦੇਣ ਵਾਲੇ ਬਾਕੀ ਆ, ਜਰਾ ਵੇਖ ਕੇ ਆਈ।
ਅੱਛਾ ਆਂਟੀ, ਵੇਹਨੀ ਆ।
ਉਹਨੂੰ ਕੱਲ ਦੇ ਵੀ ਪੈਸੇ ਦੇਣ ਵਾਲੇ ਆ ਤੇ ਫਿਰ ਹੋਰ ਵੀ ਸਬਜ਼ੀ ਲਵਾਂ ਉਹਦੇ ਕੋਲ, ਰਾਤ ਨੂੰ ਚਾੜਨੀ ਫਿਰ। ਉਹੋ ਹੀ ਆ?
ਹਾਂਜੀ ਆ ਹਾਂਜੀ ਆਂਟੀ, ਸਬਜ਼ੀ ਵਾਲਾ ਹੀ ਆ।
ਉਹਨੂੰ ਰੋਕੀ ਜਰਾ, ਉਹਨੂੰ ਹੁਣ ਕੱਲ ਦੇ ਵੀ ਪੈਸੇ ਦੇਣ ਵਾਲੇ, ਮੈਂ ਦੇ ਲਾ ਤੇ ਨਾਲੇ ਕੋਈ ਸਬਜ਼ੀ ਹੈਗੀ ਤੇ ਉਹਦੇ ਕੋਲ ਲੈ ਲਾ। ਰੋਕੀ ਉਹਨੂੰ ਜਰਾ।
ਹਾਂਜੀ, ਲੈ ਆਓ ਤੁਸੀਂ ਪੈਸੇ।
ਪੈਸੇ ਲਿਆਈ ਹੁਣੇ। ਪੈਸੇ ਪਰਸ ਚ ਪਏ ਸੀ ਇੱਥੇ ਹੀ ਮੇਰੇ ਕੋਲ, ਪਰਸ ਵਿੱਚ ਵੀ ਹੈ ਨਹੀਂ, ਪਤਾ ਨਹੀਂ ਅੰਦਰ ਰੱਖ ਦਿੱਤਾ ਹੀ ਖਰੇ, ਪਰ ਮੈਂ ਅੰਦਰੋਂ ਲਿਆਵਾਂ। ਉਹਨੇ ਵੀ ਕਿੰਨਾ ਚਿਰ ਖਲੋਣਾ, ਪੈਸੇ ਲੈ ਕੇ ਹੀ ਜਾਊਗਾ ਉਸ ਤਰ੍ਹਾਂ। ਇੱਥੇ ਰੱਖ ਦੀ ਆ, ਵੇਖਾਂ ਪਿਆ। ਕਿੰਨੇ ਪੈਸੇ ਦੇਣੇ ਸੀ ਉਹਦੇ? ਵੀਹ ਕੁ ਰੁਪਈਏ, ਵੀਹ ਰੁਪਈਏ ਉਹਦੇ ਹੈਗੇ ਸੀ ਦੇਣ ਵਾਲੇ। ਤਾਂ ਦੇਵਾਂ ਪਤਾ ਦੇ ਦੀਏ, ਕੰਮ ਨਿਬੜ ਜਾਂਦਾ, ਅਗਲੇ ਨੂੰ ਵੀ ਆਸ ਹੁੰਦੀ ਆ ਪੈਸਿਆਂ ਦੀ।
ਪੰਜ ਸੌ ਰੁਪਇਆ।
ਚੱਲ ਕੱਲ ਕਰੇਲੇ ਬਣਾਏ, ਮੈਂ ਕਿਹਾ ਤੋਰੀਆਂ ਬਣਾ ਲੈਂਦੀ ਥੋੜੀਆਂ ਜਿਹੀਆਂ, ਟਾਈਮ ਨਾਲ ਹੀ ਆ ਜਾਂਦਾ।